ਅਯੋਧਿਆ 'ਚ 22 ਜਨਵਰੀ ਨੂੰ ਰਾਮ ਮੰਦਿਰ ਦੀ pranpratishtha ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਨਵੇਂ ਰਾਮ ਮੰਦਿਰ 'ਚ pranpratishtha ਦੇ ਨਾਲ ਸੰਬੰਧਿਤ ਵੈਦਿਕ ਰਸਮਾਂ ਵੀ ਸ਼ੁਰੂ ਹੋ ਗਈਆਂ ਨੇ। ਇਸ ਤੋਂ ਪਹਿਲਾਂ ਵੀਰਵਾਰ ਨੂੰ ਗਰਭ ਗ੍ਰਹਿ ਦੇ ਵਿੱਚ ਰਾਮ ਲੱਲਾ ਦੀ ਨਵੀਂ ਮੂਰਤੀ ਸਥਾਪਿਤ ਕੀਤੀ ਗਈ ਸੀ। ਇਸ ਮੂਰਤੀ ਦੀ ਇੱਕ ਨਵੀਂ ਤਸਵੀਰ ਸਾਹਮਣੇ ਆਈ ਹੈ। ਇਸ ਦੇ ਵਿੱਚ ਭਗਵਾਨ ਰਾਮ ਨੂੰ 5 ਸਾਲ ਦੇ ਬੱਚੇ ਦੇ ਰੂਪ 'ਚ ਦਰਸਾਇਆ ਗਿਆ ਹੈ। ਮੂਰਤੀ ਦੇ ਵਿੱਚ ਭਗਵਾਨ ਰਾਮ ਦਾ ਹੱਥ ਆਸ਼ੀਰਵਾਦ ਵਾਲੀ ਮੁਦਰਾ ਦੇ ਵਿੱਚ ਹੈ। ਉਹਨਾਂ ਦੇ ਚਿਹਰੇ ਤੇ ਕੋਮਲ ਮੁਸਕਰਾਹਟ ਹੈ। ਭਗਵਾਨ ਰਾਮ ਦੀ ਇਹ ਨਵੀਂ ਮੂਰਤੀ 51 ਇੰਚ ਲੰਬੀ ਹੈ। ਇਸ ਨੂੰ ਸ਼ਿਆਮਲ ਯਾਨੀ ਕਾਲੇ ਪੱਥਰ ਦੇ ਨਾਲ ਬਣਾਇਆ ਗਿਆ ਹੈ। ਇਸ ਨੂੰ ਮੈਸੂਰ ਦੇ ਮੂਰਤੀਕਾਰ ਅਰੁਣ ਯੋਗੀਰਾਜ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ। ਭਗਵਾਨ ਰਾਮ ਨੂੰ ਕਮਲ ਉੱਤੇ ਖੜੇ 5 ਸਾਲ ਦੇ ਬੱਚੇ ਦੇ ਰੂਪ 'ਚ ਦਰਸਾਇਆ ਗਿਆ ਹੈ। ਮੂਰਤੀ ਦਾ ਭਾਰ ਲਗਭਗ 150 ਕਿਲੋ ਹੈ ਅਤੇ ਜ਼ਮੀਨ ਤੋਂ ਮਾਪਣ ਤੇ ਇਸ ਦੀ ਕੁੱਲ ਉਚਾਈ 7 ਫੁੱਟ ਹੈ। RamJanmabhoomi ਤੀਰਥ ਖੇਤਰ ਦੇ ਜਨਰਲ ਸਕੱਤਰ ਚੰਪਤ ਰਾਏ ਨੇ ਦੱਸਿਆ ਕਿ ਮੂਰਤੀ ਦੀ ਉਚਾਈ ਦਾ ਫੈਸਲਾ ਕਰਦੇ ਸਮੇਂ ਇਹ ਵਿਚਾਰ ਕੀਤਾ ਗਿਆ ਕਿ ਹਰ ਸਾਲ ਰਾਮ ਨੌਮੀ ਵਾਲੇ ਦਿਨ ਜਦੋਂ ਸੂਰਜ ਦੁਪਹਿਰ 12 ਵਜੇ ਪ੍ਰਕਾਸ਼ ਹੁੰਦਾ ਹੈ, ਤਾਂ ਉਧਰ ਭਗਵਾਨ ਦਾ ਜਨਮ ਰਾਮ ਨੌਮੀ ਵਾਲੇ ਦਿਨ ਦੁਪਹਿਰ 12 ਵਜੇ ਹੀ ਹੋਇਆ ਸੀ। ਇਸ ਗੱਲ ਨੂੰ ਖਾਸ ਧਿਆਨ ਦੇ ਵਿੱਚ ਰੱਖਿਆ ਗਿਆ।